ਹੁਣ ਐਕਵੇਰੀਅਮ ਟਨਲ ਦੇਖਣ ਵਾਸਤੇ ਦੁਬਈ ਜਾਂ ਸਿੰਗਾਪੁਰ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿੱਚ ਦੁਸਹਿਰਾ ਗਰਾਊਂਡ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਪੂਰੀ ਤਰ੍ਹਾਂ ਏਸੀ ਐਕਵੇਰੀਅਮ ਦਾ ਟਨਲ ਬਣਾਇਆ ਗਿਆ ਹੈ, ਜਿਸ ਦੇ ਵਿੱਚ ਦੁਨੀਆ ਭਰ ਤੋਂ ਸੈਂਕੜਾ ਤਰ੍ਹਾਂ ਦੀਆਂ ਰੰਗ ਬਿਰੰਗੀਆਂ ਮੱਛਲੀਆਂ ਦੇਖਣ ਨੂੰ ਮਿਲਣਗੀਆਂ। ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਕਾਰਨੀਵਲ ਦਾ ਆਯੋਜਨ ਕੀਤਾ ਜਾ ਰਿਹਾ ਹੈ। Under water fish tunnel concept Amritsar ਦੇ ਵਿੱਚ ਲੈ ਕੇ ਆਏ ਨੇ। ਪਹਿਲਾਂ ਇਹ ਸਭ ਚੀਜ਼ਾਂ ਵਿਦੇਸ਼ਾਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਸੀ, ਪਰ ਹੁਣ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਆਪਣੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਝੂਲੇ ਵੀ ਲਗਾਏ ਗਏ ਹਨ, ਜਿਸ ਦਾ ਤੁਸੀਂ ਆਨੰਦ ਮਾਣ ਸਕਦੇ ਹੋ। ਇਸ ਦੀ ਸ਼ੁਰੂਆਤ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਵਿਦੇਸ਼ ਦੀ ਤਰਜ਼ ਦੇ ਉੱਤੇ ਹੀ ਇਸ ਮੇਲੇ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ 3 ਲੱਖ ਤੋਂ ਵੀ ਵੱਧ ਜ਼ਿਆਦਾ ਮੱਛਲੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਸ ਐਕਵੇਰੀਅਮ ਟਨਲ ਦੇ ਵਿੱਚ ਤੁਹਾਨੂੰ 5 ਤੋਂ 6 ਫੁੱਟ ਲੰਬੀਆਂ ਮੱਛਲੀਆਂ ਵੀ ਵੇਖਣ ਨੂੰ ਮਿਲਣਗੀਆਂ, ਜੋ ਕਿ ਆਪਣੇ ਆਪ ਦੇ ਵਿੱਚ ਹੀ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੋਵੇਗਾ। ਬੱਚਿਆਂ ਦੇ ਲਈ ਉੱਥੇ ਗੋਲਡਨ ਮੈਨ, ਬਿਨਾਂ ਮੁੰਡੀ ਤੋਂ ਆਦਮੀ ਅਤੇ ਟੋਲ ਮੈਨ ਵੀ ਦੇਖਣ ਨੂੰ ਮਿਲਣਗੇ। ਇਸ ਮੇਲੇ ਵਿੱਚ ਡਿਜ਼ਨੀ ਵਰਲਡ ਦੇ ਝੂਲੇ ਵੀ ਲਿਆਂਦੇ ਗਏ ਨੇ, ਜੋ ਪਹਿਲਾਂ ਅੰਮ੍ਰਿਤਸਰ ਵਿੱਚ ਕਦੀ ਵੀ ਦੇਖਣ ਨੂੰ ਨਹੀਂ ਮਿਲੇ। ਇਸ ਤੋਂ ਇਲਾਵਾ ਟਵਿੱਟਰ ਟਾਵਰ, ਰੋਲਰ ਕੋਸਟਰ ਵੀ ਲਗਾਏ ਗਏ ਹਨ, ਜਿਨ੍ਹਾਂ ਦਾ ਆਨੰਦ ਤੁਸੀਂ ਮਾਣ ਸਕਦੇ ਹੋ। ਇਹ ਮੇਲਾ 26 ਅਗਸਤ ਤੱਕ ਰਹੇਗਾ। Bureau report, Punjab TV news.
Bhola Shankar and company ਵੱਲੋਂ ਜਿਹੜੇ ਵਰਿੰਦਰ ਕਪੂਰ ਜੀ ਮੇਰੇ ਨਾਲ ਨੇ, ਬਹੁਤ ਹੀ ਅੱਛਾ ਆਰਗੇਨਾਈਜ਼ ਕੀਤਾ ਗਿਆ ਹੈਗਾ, ਮਜ਼ਾ ਆਇਆ ਦੇਖ ਕੇ। ਔਰ ਮੈਂ ਇਹਨਾਂ ਦੇ ਨਾਲ ਹੁਣ ਸਾਰੀ ਟੋਟਲ ਫਿਸ਼ ਟਨਲ ਵਿਜ਼ਿਟ ਕਰਕੇ ਆਇਆ ਹੈਗਾ। ਅਮੇਜ਼ਿੰਗ, ਬਹੁਤ ਵਧੀਆ ਹੈਗਾ। ਅੰਮ੍ਰਿਤਸਰ ਵਾਸੀਆਂ ਵਾਸਤੇ ਇੱਕ ਓਪਰਚੁਨਿਟੀ ਹੈਗੀ ਹੈ, ਅੰਮ੍ਰਿਤਸਰ ਦੇ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ। ਮੈਂ ਸਭ ਨੂੰ ਅਪੀਲ ਕਰਾਂਗਾ ਕਿ ਇੱਕ ਟਾਈਮ ਤੋਂ ਵਿਜ਼ਿਟ ਕਰੋ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਕਰਾਓ। ਤੋ ਇੱਕ ਅਲੱਗ ਐਕਸਪੀਰੀਅੰਸ ਹੈਗਾ ਬੱਚਿਆਂ ਨੂੰ ਫਿਸ਼ਿਸ ਬਾਰੇ, ਡਿਫਰੈਂਟ ਟਾਈਪ ਦੇ ਫਿਸ਼ਿਸ ਇਹਨਾਂ ਨੇ ਦੁਬਈ ਤੋਂ, ਦੂਸਰੇ ਕੰਟਰੀਜ਼ ਤੋਂ ਮੰਗਵਾਈਆਂ ਹੈਗੀਆਂ। ਔਰ ਕਈ ਤਰ੍ਹਾਂ ਦੇ ਇੱਥੇ ਦੇਖੋ, ਹੁਣ ਬੱਚਿਆਂ ਨੇ ਇੰਜੋਏ ਕਰਨਾ ਤਾਂ ਬਹੁਤ ਟਾਈਪ ਦੇ, ਬਹੁਤ ਅਲੱਗ ਤਰ੍ਹਾਂ ਦੇ ਝੂਲੇ ਹੈਗੇ ਆ। ਇੱਕ ਝੂਲਾ ਤੇ ਦੱਸ ਰਹੇ ਸੀ ਮੈਨੂੰ ਕਿ ਇਹ ਫਸਟ ਟਾਈਮ ਹੈਗਾ ਇਹਨਾਂ ਪੰਜਾਬ 'ਚ ਹੀ ਪਹਿਲੀ ਵਾਰੀ ਅਸੀਂ ਲਗਾ ਰਹੇ ਹਾਂ। ਡਿਜ਼ਨੀ ਵਰਲਡ ਦੇ ਝੂਲੇ ਆ, ਹੋਰ ਕਈ ਤਰ੍ਹਾਂ ਦਾ ਹੈਗਾ। ਪੂਰਾ ਇੰਜੋਇਮੈਂਟ ਦਾ ਬੰਦੋਬਸਤ ਹੈਗਾ। ਹਾਂ, ਬੱਚਿਆਂ ਦੇ ਇੰਜੋਇਮੈਂਟ ਵਾਸਤੇ ਪੂਰਾ ਇਹਨਾਂ ਨੇ ਧਿਆਨ ਰੱਖਿਆ ਹੈਗਾ। ਔਰ ਸਟਾਲਸ ਹੈ, ਸ਼ੋਪਿੰਗ ਵਾਸਤੇ ਵੀ ਹੈ, ਖਾਣ ਵਾਸਤੇ ਵੀ ਹੈ, ਹਰ ਚੀਜ਼ ਤਾਂ ਹੈ ਇੱਥੇ ਅਵੇਲੇਬਲ ਹੈਗੀ।
ਸਰ, ਪ੍ਰਸ਼ਾਸਨ ਦਾ ਵੀ ਸਹਿਯੋਗ ਵਧੀਆ ਰਿਹਾ?
ਪ੍ਰਸ਼ਾਸਨ ਦਾ ਸਹਿਯੋਗ ਵਧੀਆ ਕਹਿ ਰਹੇ ਹੋ ਰਿਹਾ ਔਰ ਅੱਗੇ ਵੀ ਵਧੀਆ ਰਹੇਗਾ ਜਿੰਨੀ ਦੇਰ ਕਾਨੂੰਨ ਚੱਲੇਗਾ।
ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੰਮ੍ਰਿਤਸਰ ਵਾਸੀਆਂ ਨੂੰ ਕੀ ਮੈਸੇਜ?
ਅੰਮ੍ਰਿਤਸਰ ਵਾਸੀਆਂ ਨੂੰ ਆਹੀ ਮੈਸੇਜ ਦੇਣਾ ਚਾਹਾਂਗਾ, ਮੈਂ ਤੇ ਆ ਕੇ ਆਪਣੇ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ ਆ ਕੇ ਮੈਂ ਇੰਜੋਏ ਕੀਤਾ ਹੈ। ਤੁਸੀਂ ਵੀ ਆਓ, welcome. ਸਾਰੇ ਅੰਮ੍ਰਿਤਸਰ ਵਾਸੀ ਆਉਣ, ਜ਼ਰੂਰ ਆਉਣ ਇੱਕ ਵਾਰੀ।
ਭਾਜੀ, ਮੈਂ ਵਰਿੰਦਰ ਕਪੂਰ, ਭੋਲਾ ਸ਼ੰਕਰ ਐਂਡ ਕੰਪਨੀ ਤੋਂ। ਇੱਥੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਅਸੀਂ ਫਿਸ਼ ਟਨਲ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਕਈ ਬੱਚਿਆਂ ਦੇ ਘੁੰਮਣ ਲਈ ਕਈ ਨਵੀਆਂ ਆਈਟਮਾਂ ਦੇਖਣ ਨੂੰ ਮਿਲੂਗੀਆਂ। ਇਹ ਏਸੀ ਫਿਸ਼ ਟਨਲ ਹੈ। ਗਰਮੀਆਂ ਦੇ ਵਿੱਚ ਕਿ ਤੁਹਾਨੂੰ ਜਿਹੜੀ ਦਿੱਕਤ ਨਾ ਆਵੇ, ਨਾ ਕੋਈ ਬੱਚਿਆਂ ਨੂੰ ਦਿੱਕਤ ਆਵੇ, ਨਾ ਗਰਮੀ ਦੀ, ਨਾ ਕਿਸੇ ਹੋਰ ਚੀਜ਼ ਦੀ। ਤੇ ਅਸੀਂ ਹਰ ਸ਼ਹਿਰ, ਸ਼ਹਿਰ ਟੂ ਸ਼ਹਿਰ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਸ ਨੂੰ ਅੱਗੇ ਡਿਵੈਲਪ ਕਰ ਰਹੇ ਹਾਂ ਤੇ ਹੋਰ ਵੀ ਕਈ ਨਵੇਂ-ਨਵੇਂ ਸ਼ਹਿਰਾਂ 'ਚ ਲੈ ਕੇ ਆਏ। ਇਸ ਵਿੱਚ ਤੁਹਾਨੂੰ ਕਈ ਡਿਜ਼ਨੀ ਵਰਲਡ ਤੋਂ ਨਵੇਂ ਝੂਲੇ, ਟਵਿਨ ਟਾਵਰ, ਸੁਨਾਮੀ ਝੂਲਾ, ਰੋਲਰ ਕੋਸਟਰ, ਵੱਡਾ ਝੂਲਾ 34 ਸੀਟਰ 120 ਫੁੱਟ ਦੀ ਹਾਈਟ ਵਾਲਾ, ਕਈ ਨਵੇਂ ਝੂਲੇ ਤੁਹਾਨੂੰ ਦੇਖਣ ਨੂੰ ਮਿਲੂਗੇ। ਵੱਡਾ ਜੁਆਇੰਟ ਵੀਲ, ਜੋ ਕਿ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਇੱਕੋ ਹੀ ਝੂਲਾ ਹੈ ਜੋ ਪੰਜਾਬ 'ਚ ਪਹਿਲੀ ਵਾਰੀ ਆਇਆ ਹੈ। ਤੇ ਇਸ ਵਿੱਚ ਤੁਹਾਨੂੰ ਫਿਸ਼ ਟਨਲ ਦੇ ਵਿੱਚ 7 ਫੁੱਟ ਦੀ ਵੱਡੀ ਵੇਲ ਮਛਲੀ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਕਈ ਅਲੱਗ-ਅਲੱਗ ਮਛਲੀਆਂ, ਕਈ ਸਪੀਸ਼ੀਜ਼ ਦੇਖਣ ਨੂੰ ਮਿਲੂਗੀਆਂ, ਜਿਸ ਵਿੱਚ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਨੌਲੇਜ ਵੀ ਮਿਲਦੀ ਹੈ ਤੇ ਬੱਚੇ ਉਸ ਚੀਜ਼ ਦਾ ਆਨੰਦ ਵੀ ਮਾਣ ਸਕਦੇ ਨੇ।
ਪਹਿਲਾਂ ਵੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਇਹ ਕੀਤਾ ਜੀ ਇਵੈਂਟ?
ਨਹੀਂ ਸਰ, ਇਹ 15 ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਵਾਂ ਪਹਿਲਾ ਇਵੈਂਟ ਹੈ। ਇਸ ਵਿੱਚ ਅਸੀਂ ਸਟੇਜ ਸ਼ੋਅ ਵੀ ਕਰਵਾਵਾਂਗੇ, ਬੱਚਿਆਂ ਦੇ ਕੰਪੀਟੀਸ਼ਨਸ ਵੀ ਕਰਵਾਵਾਂਗੇ। ਇਹ ਰਣਜੀਤ ਐਵਨਿਊ, ਦੁਸ਼ਹਿਰਾ ਗਰਾਊਂਡ, ਰਣਜੀਤ ਐਵਨਿਊ ਦੇ ਵਿੱਚ ਇਹ ਲਗਾਇਆ ਗਿਆ। ਅੱਜ ਅਸ਼ੋਕ ਤਲਵਾਰ ਜੀ, ਚੇਅਰਮੈਨ ਆਫ ਇੰਪਰੂਵਮੈਂਟ ਟਰਸਟ ਦੇ ਵੱਲੋਂ ਇਸ ਦੀ ਓਪਨਿੰਗ ਕੀਤੀ ਜਾ ਰਹੀ ਹੈ। ਇਸ ਦੀ ਜੋ ਟਾਈਮਿੰਗ ਹੋਇਆ ਕਰੂਗੀ, ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਇਹ ਸ਼ੋਅ ਚਲਾਇਆ ਜਾਊਗਾ। ਇਹ ਰਨਿੰਗ ਸ਼ੋਅ ਹੈ। ਇਸ ਵਿੱਚ ਹਰ ਸਮੇਂ ਐਂਟਰੀ ਓਪਨ ਰਹਿੰਦੀ ਹੈ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ। ਤੇ ਇਸ ਵਿੱਚ ਬੱਚਿਆਂ ਦੀ ਕੋਈ ਟਿਕਟ ਨਹੀਂ ਹੈ, ਬੱਚਿਆਂ ਲਈ ਫ੍ਰੀ ਹੈ। ਤੇ ਹੋਰ ਵੀ ਕਈ ਝੂਲਿਆਂ ਦੇ ਨਾਰਮਲ ਰੇਟਸ ਰੱਖੇ ਗਏ ਨੇ, ਜਿੱਦਾਂ 50 ਰੁਪਏ, 60 ਰੁਪਏ, 70 ਰੁਪਏ, 80 ਰੁਪਏ, ਇੱਦਾਂ ਦੇ ਰੇਟਸ ਰੱਖੇ ਗਏ ਆ। ਕੋਈ ਵੀ ਜੇ ਅਸੀਂ ਨਵੇਂ ਝੂਲੇ ਲੈ ਕੇ ਆਏ ਹਾਂ ਤੇ ਉਸ ਵਿੱਚ ਇਹ ਨਹੀਂ ਹੈ ਕਿ ਲੋਕਾਂ ਨੂੰ ਵੱਧ ਰੇਟਾਂ ਦੇ ਵਿੱਚ ਝੂਲੇ ਦਵਾਏ ਜਾਣਗੇ।
ਸਾਲ ਦੇ ਬੱਚਿਆਂ ਵਾਸਤੇ?
3 ਸਾਲ ਦੇ ਬੱਚੇ ਤੱਕ ਦੀ ਟਿਕਟ ਫ੍ਰੀ ਹੈ, ਉਸ ਤੋਂ ਉੱਪਰ ਟਿਕਟ ਲਗਾਈ ਜਾਊਗੀ।
ਕਿੰਨੀ ਟਿਕਟ?
ਸਰ, 30 ਰੁਪੀਸ ਵੀ ਟਿਕਟਸ ਹੈ, 50 ਰੁਪੀਸ ਵੀ ਟਿਕਟਸ ਹੈ, ਫਿਸ਼ ਟਨਲ ਦੀ ਅਲੱਗ ਟਿਕਟਸ ਹੈ। ਹਰ ਇੱਕ ਚੀਜ਼ ਨੂੰ ਇੱਕ ਅਲੱਗ-ਅਲੱਗ ਕੰਬਾਈਨਡ ਪੈਕ ਵੀ ਬਣਾਏ ਗਏ ਨੇ, ਅਲੱਗ-ਅਲੱਗ ਟਿਕਟਸ ਵੀ ਰੱਖੀਆਂ ਗਈਆਂ ਨੇ। ਇਹ ਸਰ 26 ਅਗਸਤ ਤੱਕ ਤਿਆਰ ਕੀਤਾ ਗਿਆ ਹੈ। ਅਸੀਂ ਸ਼ੁਰੂ ਤੋਂ ਭੋਲਾ ਸ਼ੰਕਰ ਐਂਡ ਕੰਪਨੀ ਹਰ ਸਾਲ ਨਵੀਆਂ-ਨਵੀਆਂ ਆਈਟਮਾਂ ਪੰਜਾਬ ਦੇ ਵਿੱਚ ਲੈ ਕੇ ਆਉਂਦੀਆਂ ਤੇ ਹੁਣ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਇਸ ਚੀਜ਼ਾਂ ਦਾ ਆ ਕੇ ਆਨੰਦ ਮਾਣੋ, ਤਾਂ ਕਿ ਅਸੀਂ ਸ਼ਹਿਰ ਦੇ ਵਿੱਚ ਹੋਰ ਵੀ ਕਈ ਨਵੀਆਂ ਚੀਜ਼ਾਂ ਲੈ ਕੇ ਆਈਏ। ਇਸ ਵਿੱਚ ਥੋੜ੍ਹੀ ਦੇਰ ਦੇ ਵਿੱਚ ਆਪਾਂ ਇੱਕ ਜਲ ਪਰੀ ਦੀ ਵੀ ਨਵੀਂ ਐਂਟਰੀ ਹੋ ਰਹੀ ਹੈ, ਜੋ ਫਿਸ਼ ਟਨਲ ਦੇ ਵਿੱਚ ਇੱਥੇ ਅੰਮ੍ਰਿਤਸਰ 'ਚ ਕੀ ਪੂਰੇ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਪਹਿਲੀ ਵਾਰੀ ਹੋਊਗੀ। ਇਸ ਫਿਸ਼ ਟਨਲ 'ਚ ਤੁਹਾਨੂੰ ਕਈ ਨਵੀਆਂ ਸਪੀਸ਼ੀਜ਼ ਜਾਂ ਕਈ ਨਵੀਆਂ ਫਿਸ਼ਿਜ਼ ਵੀ ਦੇਖਣ ਨੂੰ ਮਿਲੂਗੀਆਂ, ਜੋ ਕਿ ਤੁਸੀਂ ਸਿੰਗਾਪੁਰ ਜਾਂ ਦੁਬਈ ਜਾਂ ਬਾਹਰ ਜਾ ਕੇ, ਆਸਟ੍ਰੇਲੀਆ ਜਾ ਕੇ ਬਾਹਰ ਦੇਖਣ ਨੂੰ ਮਿਲਦਾ, ਜਰਮਨੀ ਵਗੈਰਾ ਜਾ ਕੇ ਦੇਖਣ ਨੂੰ ਮਿਲਦਾ, ਉਹ ਤੁਹਾਨੂੰ ਸਾਰਾ ਕੁਝ ਇੱਥੇ ਦੇਖਣ ਨੂੰ ਮਿਲੂਗਾ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਤੁਹਾਡੇ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਆਏ ਹਾਂ, ਆ ਕੇ ਵੱਧ ਤੋਂ ਵੱਧ ਇਸ ਚੀਜ਼ ਦਾ ਆਨੰਦ ਮਾਣੋ ਤੇ ਇਸ ਚੀਜ਼ ਨੂੰ ਇੰਜੋਏ ਕਰੋ।
ਹੋਰਨਾਂ ਸ਼ਹਿਰਾਂ 'ਚ ਕਿਹੋ ਜਿਹਾ ਰਿਸਪੌਂਸ ਆਉਂਦਾ ਤੁਹਾਨੂੰ?
ਸਰ, ਬਹੁਤ ਬਹੁਤ ਸਾਰੇ ਸ਼ਹਿਰਾਂ 'ਚ, ਗਵਾਲੀਅਰ ਵਗੈਰਾ, ਜਿਹਦਾ ਥਰੂ ਆਊਟ ਇੰਡੀਆ, ਸੂਰਤ ਵਗੈਰਾ, ਗੁਜਰਾਤ ਵਗੈਰਾ 'ਚ ਲਾ ਚੁੱਕੇ ਹਾਂ।
ਤੇ ਪੰਜਾਬ ਕਿਸੇ ਸ਼ਹਿਰ 'ਚ?
ਬਹੁਤ ਨਹੀਂ, ਪੰਜਾਬ 'ਚ ਸਰ ਇਹ ਪਹਿਲੀ ਵਾਰੀ ਲੈ ਕੇ ਆਏ ਹਾਂ। ਪੰਜਾਬ 'ਚ ਫਸਟ ਸਟੇਸ਼ਨ ਹੈ ਅੰਮ੍ਰਿਤਸਰ ਦੇ ਵਿੱਚ ਤੇ ਲੋਕਾਂ ਦਾ ਰਿਸਪੌਂਸ ਬਹੁਤ ਅੱਛਾ ਮਿਲਦਾ ਹਰ ਜਗ੍ਹਾ ਤੇ।
ਅਨੁਮਾਨ ਹੈ?
ਤੇ ਇੱਥੋਂ ਵੀ ਇਹੀ ਅਨੁਮਾਨ ਹੈ ਕਿ ਬਹੁਤ ਅੱਛਾ ਰਿਸਪੌਂਸ ਮਿਲੂਗਾ। ਲੋਕਾਂ ਲਈ ਅਸੀਂ ਤਾਂ ਇਹ ਕੰਮ ਕਰਦੇ ਹਾਂ ਜੀ ਤੇ ਲੋਕਾਂ ਲਈ ਇਹ ਮੇਲਾ ਹੈ ਤੇ ਲੋਕਾਂ ਨੂੰ ਹੀ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।